ਇੱਕ ਲਿਫਾਫਾ ਕਿੱਥੇ ਤੇਰਾ ਹੋਰ?
ਹੂੰ ਆਈ ਤੇ ਰਾਤ।
ਨਵਾਰੀ ਚ ਲੁਕੋਇਆ ਆ। ਬੇਲਪੂੜੀ ਵਾਲਾ ਭਾਈ ਆਇਆ ਸੀਗਾ, ਅਸੀਂ ਹੁਣੇ ਲਈ ਬੇਲਪੂੜੀ, ਪਰ ਮੈਨੂੰ ਪਸੰਦ ਨਹੀਂ ਆਈ। ਬੇਲਪੂੜੀ ਮੈਨੂੰ ਬਹੁਤ ਪਸੰਦ ਆ, ਪਰ ਉਹਨੇ ਸੌਸ ਪਾਤੀ, ਦੇਖ ਹੈ ਰੈੱਡ ਰੈੱਡ ਹੋਈ ਪਈ, ਹੱਦ ਤੋਂ ਜ਼ਿਆਦਾ ਸੌਸ ਪਾ ਗਿਆ, ਜੋ ਕਿ ਬੇਲਪੂੜੀ ਮੇਰੀ ਜਾਨ ਆ। ਜੋਤ ਨੇ ਆ ਪਾਪੜ ਲਏ ਨੇ, ਇੱਕ ਲਿਫਾਫਾ ਪਾਪੜਾਂ ਦਾ ਕਿੱਥੇ ਰੱਖਿਆ ਆਈਆਂ?
ਮਾਰੀ।
ਮਲਾੜੀ ਚ, ਨਮਾਰੀ ਚ ਰੱਖਿਆ ਆ। ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਜੀ? ਅੱਜ ਆਪਣੇ ਹੋ ਗਈ ਸੀ ਲਾਈਟ ਖਰਾਬ ਰਾਤ ਦੀ, ਰਾਤ ਮਤਲਬ ਬਾਰਾਂ ਕੁ ਵਜੇ ਦੀ ਲਾਈਟ ਖਰਾਬ ਹੋਈ ਆ।
ਸੱਤ।
ਮੈਂ ਖਾਣਾ ਹੂੰ ਲਾਈਟ ਖਰਾਬ ਸੀ, ਹੁਣੇ ਆਇਆ ਬਿਜਲੀ ਵਾਲਾ, ਦੁਪਹਿਰ ਦੇ ਵੱਜ ਗਿਆ ਡੇਢ, ਹੁਣ ਠੀਕ ਕੀਤਾ ਸੀ। ਸਾਰੀ ਰਾਤ ਦੇ ਹਨੇਰੇ 'ਚ ਬੈਠੀ ਆ। ਹਨੇਰੇ ਦਾ ਕਰਕੇ ਅੱਜ ਜੋਤ ਵੀ ਸਕੂਲ ਨਹੀਂ ਭੇਜੀ ਮੈਂ, ਜੋਤ ਦੀ ਵੀ ਛੁੱਟੀ ਹੋ ਗਈ।
ਹੂੰ ਲੈ ਜੀ।
ਲੇਜ ਲਏ ਉਹਨੇ ਦੁਕਾਨ ਤੋਂ। ਜੋਤ ਵੀ ਸਕੂਲ ਨਹੀਂ ਭੇਜਿਆ, ਇਸੇ ਕਰਕੇ ਜੋਤ ਦੀ ਛੁੱਟੀ ਹੋ ਗਈ ਆ। ਅਸੀਂ ਹੁਣ ਚਾਹ ਪੀਤੀ ਆ, ਇੱਕ ਵਜੇ ਉੱਠੀਆਂ ਸੀ, ਪਈਆਂ ਰਹੀਆਂ ਮਾਮਾ ਧੀਆਂ ਸੀ ਕਿ ਉੱਠ ਕੇ ਹਨੇਰੇ 'ਚ ਕਰਨਾ ਕੀ ਆ।
ਚੌਂਕ ਚ ਦੇ ਆਇਓ ਤੇ ਜੀ।
ਚੌਂਕ 'ਚ ਜਾਵਾਂਗੇ। ਰਾਤ ਨੀਂਦ ਨਹੀਂ ਆਈ ਗਰਮੀ ਦਾ ਕਰਕੇ, ਤੇ ਅਸੀਂ ਸੁਬਾਹ ਛੇ ਕੁ ਵਜੇ ਸੁੱਤੇ ਅਸੀਂ।
ਮੈਂ ਪਾਪਾ ਨਾਲ ਆ, ਹਾਂ ਪਾਪਾ ਨਾਲ ਆ।
ਹੂੰ ਜੋਤ ਕਹਿੰਦਾ ਹੁਣੇ ਬਣਾ ਕੇ ਦੋ, ਮੈਂ ਹੁਣੇ ਬਣਾ ਕੇ ਲੈ ਕੇ ਆਈ ਆ ਪੌਪਕੌਰਨ ਤੇ ਪਾਪੜ। ਮੇਰਾ ਪੁੱਤੂ ਖਾ ਰਿਹਾ। ਮੱਛਰ ਕਿੰਨਾ ਏ, ਛੱਤ ਭਰੀ ਪਈ ਆ, ਜਿਵੇਂ ਤਿਲ ਪਏ ਹੁੰਦੇ ਨਾ ਕਾਲੇ ਕਾਲੇ। ਸਿਉਂਕ ਬਹੁਤ ਲੱਗਦੀ ਜਾ ਰਹੀ ਆ ਆਪਣੇ ਘਰੇ, ਸਾਰੇ ਪਾਸੇ ਲੱਗ ਗਈ ਆ ਸਿਉਂਕ। ਕਿੰਨਾ ਮੱਛਰ ਆ, ਬਹੁਤ ਜ਼ਿਆਦਾ। ਆ ਜਾ ਹੁਣ, ਕੀ ਕਰਦੀ ਆ? ਹੈ ਮੌਂਕੀ ਡਿੱਗ ਗਈ ਸੀ ਨਾ ਹੁਣ। ਚੱਲ ਨਿਕਲ ਬਾਹਰ, ਸਿੱਧੀ ਹੋ ਕੇ ਤੁਰ ਪਿਆ ਕਰ ਬਾਹਰ ਨਿਕਲ ਕੇ। ਚੱਲ ਤੁਰ ਤੁਰ ਤੁਰ,
ਜੀ ਜੀ।
ਚੱਲ ਆ,
ਆਇਆ।
ਪਾਸੇ ਹੋ ਜਾ। ਮੈਂ ਤੇ ਜੋਤਾ ਚੱਲਿਆ ਚੌਂਕ 'ਚ ਚੀਜ਼ੀ ਲੈਣ ਜੋਤ ਵਾਸਤੇ। ਰਾਤ ਦੇ ਗਿਆਰਾਂ ਵੱਜ ਗਿਆ, ਗਿਆਰਾਂ ਵਜੇ ਸਾਨੂੰ ਭਜਾ ਰਹੀਆਂ ਨੇ ਚੌਂਕ ਦੇ ਵਿੱਚ। ਇਹ ਤੇ ਕਾਕਾ ਦੋਨੋਂ ਜਾਣੇ ਭਜਾ ਰਹੇ ਨੇ ਸਾਨੂੰ। ਉਹ ਡੋਗੀ ਬੋਲ ਰਹੇ ਆ ਜੋਤਾ, ਡੋਗੀਆਂ ਨੇ ਖਾ ਜਾਣਾ ਆਪਾਂ ਨੂੰ। ਦੋ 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 ਮੇਰਾ ਪੁੱਤ, ਦੋ ਦੋ।
ਤੈਂ ਕੁਛ ਲੈਣਾ ਏ? ਆਹ ਤਾਂ ਕਾਕੇ ਦਾ ਸਮਾਨ ਆ ਸਾਰਾ ਹੀ, ਆਹ ਵਾਲਾ, ਆਹ ਤੇਰਾ ਸਮਾਨ ਆ। ਦੇਖ ਲੈ ਦਵਾ ਦਵ ਕੀ ਲੈਣਾ ਤੈਂ। ਜਿਹੜੀ ਦਾਲ ਆ ਨਾ, ਉਹੀ ਜਿਹੜੀ ਤੂੰ ਖਾਂਦੀ ਆ। ਅੱਛਾ, ਇਹ ਵਾਲੀ ਲੈਣੇ ਆ।
ਦੋ ਲਾਇਓ।
ਤੂੰ ਡਿੱਗ ਜਾਣਾ, ਲਟਕ ਰਹੀ ਆ ਕੁੜੀ, ਥੱਲੇ ਕਰੰਟ ਹੁੰਦਾ ਇਹਦੇ।
ਮਰੁੰਡੇ ਦਾ ਪੈਕਟ ਦੇ ਦਿਓ ਭਾਈ। ਮਰੁੰਡੇ ਕੌਣ ਸੇ ਲੈਣਾ? ਦੋ ਵਾਲੇ ਕਿ ਚੌਰਸ ਵਾਲੇ? ਚੌਰਸ ਵਾਲੇ, ਚੌਰਸ ਵਾਲੇ ਮਰੁੰਡੇ ਦਾ ਪੈਕਟ ਦਿਓ ਭਾਈ।
ਮਮਾ,
ਹੂੰ
ਚੌਰਸ ਦਾ ਪੈਕਟ ਹੋ ਗਿਆ।
ਮੈਨੂੰ ਫਰੂਟੀ ਜਾਣੀ।
वो भाई क्या बोलते हैं?
ਕੀ ਲੈਣਾ ਕੀ ਆ?
ਫਰੂਟੀ।
ਫਰੂਟੀ। ਫਰੂਟੀ ਇੱਧਰ ਪਈ ਸੀਗੀ, ਕਿੱਥੇ ਪਈ ਆ ਫਰੂਟੀ?
ਮਮਾ,
ਹਾਂ, ਉਹ ਪਈਆਂ ਨੇ ਉੱਪਰ।
ਆਹ ਮੈਨੂੰ ਇਹ ਚਾਹੀਦਾ।
ਕੀ ਚਾਹੀਦਾ? ਇਹ ਸਭ, ਇਹ ਸਭ ਮਿਰਚ।
ਇਹ ਨਹੀਂ, ਉਹ ਵਾਲਾ ਪੌਪਕੌਰਨ ਜਿਹੜੇ ਹੁੰਦੇ ਆ।
ਆਹ ਵਾਲਾ, ਆਹ ਵਾਲਾ, ਇਹ ਉਧਰ ਵੀ ਪਏ ਨੇ, ਉਧਰੋਂ ਉਤਾਰ ਕੇ ਦੇਣੀ ਆ ਮੈਂ।
ਹਾਂ,
दूध हो गया, एक
ਖੋਲ ਫਰੂਟੀ,
ਫਰੂਟੀ। ਮੈਂ ਆਨੇ ਪਾਲੂਆ
ਹੱਥ ਪਰੇ ਕਰ ਲੈ, ਹੱਥ ਪਰੇ ਕਰ ਛੋਟੇ ਜੀ।
ਛੋਟੀ ਸੀ। ਹਾਂ, ਛੋਟੀ ਆ।
ਪਾ
ਛੋਟੀ ਹੈ ਤੁਹਾਡੇ ਵਾਸਤੇ।
ਹਾਂ, ਠੀਕ ਆ।
ਚੱਲ ਪਵਾ ਪੁੱਤ ਲਿਫਾਫੇ ਚ। ਕੈਮਰੇ ਨੂੰ ਕੁਛ ਲੱਗ ਗਿਆ ਨਾ, ਧੁੰਦਲਾ ਧੁੰਦਲਾ ਹੋ ਗਿਆ। ਤਾਂ ਇਹ ਤਾਂ ਮੂਹਰੇ ਵੱਜਦੀਆਂ ਕਾਸੇ 'ਚ, ਫਿਰ ਪਿੱਛੇ ਮੁੜ ਮੁੜ ਕੇ ਦੇਖੀ ਜਾਂਦੀ ਆ। ਤੁਰ ਪਾ ਹੁਣ ਤੂੰ ਹਿੰਮਤ ਨਾਲ। ਜੋਤੇ ਨੇ ਲੈ ਲਈਆਂ ਚੀਜ਼ੀਆਂ, ਜੋਤਾ ਲਿਆਇਆ ਚੀਜ਼ੀਆਂ। ਕਾਕੇ ਦੀ ਚੀਜ਼ੀ,
ਮਮਾ ਤੇਰੀ, ਮਮਾ ਤੇਰੀ ਮੂੰਹ ਤੇ ਛੋਟਾ।
ਅਸਲ 'ਚ ਕਾਕੇ ਦੀ ਚੀਜ਼ੀ ਸਾਨੂੰ ਮਹਿੰਗੀ ਪੈ ਜਾਣੀ ਆ। ਕਾਕਾ, ਹਾਂ, ਕਾਕਾ ਮੈਨੂੰ ਦਿੰਦਾ ਵੀਹ ਪੰਜਾਹ ਰੁਪਈਏ ਵੀ ਮੇਰੇ ਵਾਸਤੇ ਆਹ ਚੀਜ਼ ਲਿਆ, ਹੈ ਨਾ, ਤੇ ਉਹ ਟਾਈਮ ਮੇਰਾ ਸੌ ਡੇਢ ਸੌ ਵੈਸੇ ਨਾਲ ਲਵਾ ਦਿੰਦੀ ਆ। ਹਰ ਵਾਰ ਮੈਨੂੰ ਘਾਟੇ 'ਚ ਪਾਉਂਦਾ ਕਾਕਾ ਹਰ ਰੋਜ਼ ਵੀ ਤੂੰ ਆਪ ਜਾ ਕੇ ਲੈ, ਮੈਨੂੰ ਭੇਜੂਗਾ ਸ਼ਾਮ ਨੂੰ। ਚੱਲ ਅੰਦਰ ਚੱਲ, ਉਹਨੂੰ ਸਮਾਨ ਫੜਾ ਦਈਏ। ਸਮਾਨ ਫੜਾ ਕੇ ਆ ਕੇ ਉਹਨੂੰ ਅੰਦਰ, ਫਿਰ ਬਾਅਦ ਚੋਂ ਨਾ ਆ ਕੇ ਸੈਰ ਕਰਦੇ ਆਪਾਂ।
ਅੱਜ ਮੰਜਾ ਇੱਧਰ ਕਰਤਾ ਆਪਾਂ, ਟੈਂਟ ਹਾਊਸ ਇੱਧਰ ਕਰਤਾ। ਅੱਜ ਥੋੜੀ ਸੈਟਿੰਗ ਚੇਂਜ ਕਰਤੀ ਆ।
ਤੇ ਮੈंने ਕੀਤਾ ਕੀਤਾ।
ਤੇਰੇ ਪਿੱਛੇ ਹਮੇਸ਼ਾ ਭਾਈ ਮੈਂ ਮਹਿੰਗੀ ਪੈ ਜਾਨੀ ਆ।
ਓ ਉਹ ਮੈਂ ਫੋਨ ਮੈਂ ਕੋਈ ਨਹੀਂ ਦਿਆ।
ਹੋ ਕਾਕੇ, ਤੇਰੀਆਂ ਦੋ ਚੀਜ਼ਾਂ, ਠੀਕ ਆ, ਜੋ ਤਾਂ ਮੰਗਾਈਆਂ ਸੀ,
ਹਾਂ, ਵਾਓ।
ਠੀਕ ਆ।
ਮਮਾ, ਛੋਟੀ ਸੀ।
ਛੋਟੀ ਜੀ
ਹਮ ਮੈਨੂੰ ਤਾਂ ਵੱਡੀ ਚਾਹੀਦੀ ਸੀ।
ਤੂੰ ਉੱਥੇ ਆਪੇ ਚੱਕੀ ਸੀਗੀ,
ਮੈਂ ਤਾਂ ਉੱਪਰ ਦਾ ਖਾਤਾ ਲਿਆ ਸੀ।
ਉੱਪਰ ਦਾ ਖਾਤਾ ਆ ਰਿਹਾ ਸੀ। ਕੋਈ ਨਾ, ਦੁਕਾਨ ਕਿਹੜਾ ਕਿਤੇ ਚਲੀ ਗਈ, ਇੱਥੇ ਹੀ ਆਪਾਂ ਕੱਲ੍ਹ ਨੂੰ ਲੈ ਆਵਾਂਗੇ।
ਵੱਡੀ ਲਿਆਇਆ ਵੱਡੀ।
ਹੂੰ
ਥੋੜਾ ਨੂੰ ਪੀਮਾ ਔਰ ਇਹ क्या तो दिया हंसी है ना ताई, क्या करी है।
ਚੱਕ। ਹਾਂ ਹਾਂ, ਪੀ ਲਾ ਪੀ ਲਾ ਪੀ ਲਾ। ਤੂੰ ਰੋਟੀ ਕਦੋਂ ਕੁ ਖਾਣੀ ਆ? ਇਹਨੇ ਅਸੀਂ ਸੈਰ ਕਰ ਲਈਏ। ਅਸੀਂ ਸੈਰ ਸੂਰ ਕਰਕੇ ਆ ਕੇ ਫਿਰ ਦਿੰਦੇ ਹਾਂ ਰੋਟੀ ਤੈਨੂੰ। ਟੇਬਲ ਦੇ ਉੱਤੇ ਕਿੰਨਾ ਅਸੀਂ ਗਾਹ ਪਾਇਆ ਹੋਇਆ, ਖਾ ਖਾ ਭਾਂਡੇ ਉੱਥੇ ਧਰੇ ਪਏ ਨੇ ਸਾਡੇ। ਆਹ ਸਮਾਨ ਸਾਂਭਦੇ, ਆਪਣੀ ਚੀਜ਼ੀ ਅਲਮਾਰੀ 'ਚ ਰੱਖ ਦੇ। ਫਰੂਟੀ ਹੱਥ 'ਚ ਫੜ ਲਾ ਬਾਹਰ, ਨਾਲੇ ਸੈਰ ਕਰ ਲੈ, ਨਾਲੇ ਫਰੂਟੀ ਪੀ ਲੈ ਖੇਲਦਾ ਖੇਲਦਾ।
हाँ, फिर ना बाबा तो हवा के ना मदीना बात फ्रूट भी मैं तो डेरा बात अंदर आ जाते।
ਹੂੰ ਠੀਕ ਆ।
ठीक है।
ਅੱਖਾਂ ਖਰਾਬ ਹੋ ਜਾਣੀਆਂ, ਸਾਰਾ ਦਿਨ ਫੋਨ 'ਚ ਵੜੀ ਰਹਿੰਦੀ ਆ। ਕਮਲੇ ਵਾਂਗੂ ਦੰਦ ਖਿਲਾਰੀ ਜਾਂਦੀ ਆ। ਪਹਿਲਾਂ ਇਹਦੇ ਦੰਦ ਖਾਦੇ ਸੀ ਕੀੜਿਆਂ ਨੇ, ਹੁਣ ਇਹਦੀਆਂ ਜੜ੍ਹਾਂ ਵੀ ਖਾ ਲਈਆਂ। ਮੂੰਹ ਖੋਲ। ਉਹ ਜੜ੍ਹਾਂ ਨੂੰ ਕੀੜੇ ਲੱਗ ਗਏ ਦੀਆਂ ਨੂੰ। ਇੱਧਰੋਂ ਵੀ ਇੱਧਰੋਂ ਵੀ ਜੜ੍ਹਾਂ ਵੀ ਖਾ ਲਈਆਂ ਕੀੜਿਆਂ ਨੇ। ਮੈਨੂੰ ਲੱਗਦਾ ਜਦੋਂ ਤੱਕ ਇਹਦੇ ਦੰਦ ਟੁੱਟਣੇ ਨੇ, ਉਵੇਂ ਬੋੜੀ ਬਾੜੀ ਹੋ ਜਾਣਾ। ਇਹਦੇ ਦੰਦ ਲੱਭਣੇ ਹੀ ਟੁੱਟਣ ਜੋਗੇ ਤੇ ਦੰਦ ਰਹਿਣੇ ਨਹੀਂ, ਦੰਦ ਕੀੜੇ ਨੇ ਖਾ ਲੈਣੇ ਨੇ। ਅਸੀਂ ਹੁਣੇ ਗਏ ਸੀ ਮਾਰ। ਅਸੀਂ ਕਰ ਰਹੇ ਹਾਂ ਸੈਰ ਤੇ ਨਾਲੇ ਇਧਰੋਂ ਸ਼ਿਵਰਾਮ ਹਸਪੀਟਲ ਕੰਨੀ ਤੋਂ ਚੌਂਕ ਦੇ ਵਿੱਚੋਂ ਸਾਨੂੰ ਮਿਲ ਗਏ ਫਰੂਟ ਵਾਲੇ। ਅਸੀਂ ਲੈ ਕੇ ਆਏ ਹਾਂ ਫਰੂਟ। ਜੋ ਦੇ ਫਰੂਟ ਵੀ ਖਤਮ ਹੋਏ ਸੀ, ਕਿਉਂਕਿ ਅੱਜ ਲਿਆਉਣੇ ਸੀ ਸੁਬਾਹ। ਅੱਜ ਜੋਤਾ ਸਕੂਲ ਨਹੀਂ ਗਿਆ, ਜਿਵੇਂ ਤੁਹਾਨੂੰ ਪਤਾ ਵੀ ਲਾਈਟ ਖਰਾਬ ਸੀ, ਲਾਈਟ ਖਰਾਬ ਦਾ ਕਰਕੇ।
ਨਹੀਂ, ਮੈਂ ਜਦੋਂ ਸਕੂਲ ਤੋਂ ਲੈ ਕੇ ਆਉਂਦੀ ਹਾਂ ਨਾ, ਫਿਰ ਦੁਪਹਿਰ ਟਾਈਮ ਮੈਂ ਆਉਂਦੀ ਹੋਈ ਫਰੂਟ ਲਿਆਉਂਦੀ ਹੁੰਦੀ ਹਾਂ। ਸਿੱਧਾ ਹੋ ਕੇ ਤੁਰ ਪਾ ਭਾਲੂ ਆ। ਚੱਲ ਚੱਲ, ਤੁਰ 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 ਤੁਰ। ਦੇਖ ਦੇਖ, ਸਿੱਧੀ ਹੋ ਕੇ ਥੋੜਾ ਤੁਰਨਾ ਇਹਨੇ। ਦੇਖ, ਹਾਂ, ਫਿਰ ਸੈਰ ਕਾਹਦੀ ਹੈ ਜਿੱਥੇ ਬੈਠ ਜਾਣਾ ਹੁੰਦਾ। ਪਹਿਲਾਂ ਫਰੂਟ ਤਾਂ ਅੰਦਰ ਰੱਖਿਆ ਮੈਂ, ਇੰਨਾ ਵਜਨ ਚੱਕ ਕੇ ਕਿਹੜਾ ਤੁਰੂ ਫਿਰੂਗਾ ਨਾਲ ਆ ਜਾ। ਫਰੂਟ ਅੰਦਰ ਰੱਖਿਆ ਮੈਂ ਪਹਿਲਾਂ। ਖੋਲ ਗੇਟ। ਦਰਦ ਹੋ ਰਿਹਾ? ਮੇਰੇ ਵੀ ਹੋ ਰਿਹਾ।
ਠੀਕ ਹੈ।
ਇਹ ਹੌਲੀ ਹੌਲੀ ਸੱਟਾਂ ਠੀਕ ਹੋਣਗੀਆਂ ਆਪਣੀਆਂ,
ਹਾਂ।
ਵੱਜੀਆਂ ਕਸੂਤੀਆਂ ਨੇ। ਰੋਟੀ ਇੱਕ ਠਹਿਰ ਕੇ। ਆਹ ਫਰੂਟ ਨੇ, ਉਹ ਸ਼ਿਵਰਾਮ ਹਸਪਤਾਲ ਕਨੀ ਤੋਂ ਚੌਂਕ ਚੋਂ ਨਾ ਫਰੂਟ ਵਾਲੇ ਭਾਈ ਮਿਲ ਗਏ ਸੀ, ਫਰੂਟ ਲੈ ਲਏ। ਆ ਜਾ ਕੁੜੀ, ਸੈਰ ਕਰ ਲਈਏ। ਮੈਂ ਪਹਿਲਾਂ ਪਾਣੀ ਪੀਣਾ, ਪਿਆਸ ਬਹੁਤ ਲੱਗੀ ਹੋਈ ਆ। ਪੀਣਾ ਤੈਂ ਪੀਣਾ?
ਨਹੀਂ।
ਕੀ ਦੇਖੋ, ਹਾਂ, ਭਮੱਕੜ ਮੱਛਰ ਹੈ ਹੀ ਬਹੁਤ ਹੈ ਇਸ ਥਾਂ ਤੇ। ਚੱਲ ਆ ਜਾ। ਮੈਂ ਤੇ ਜੋਤੇ ਨੇ ਰੋਟੀ ਖਾ ਲਈ ਆ, ਹਜੇ ਕਾਕੇ ਨੇ ਖਾਣੀ ਆ, ਕਿਉਂਕਿ ਕਾਕਾ ਹੁਣੇ ਆਇਆ ਬਾਹਰੋਂ ਹਜੇ। ਅਸੀਂ ਰੋਜ਼ ਰੋਟੀ ਖਾ ਕੇ ਸੈਰ ਕਰਦੇ ਆ, ਬਟ ਬਲੌਗ ਅਸੀਂ ਅੱਜ ਹੀ ਬਣਾਉਣ ਲੱਗੇ ਆ। ਮਤਲਬ ਕਈ ਵਾਰ ਬਣਾ ਬਣੂ ਲੈਂਦੇ ਆ, ਬਣਾਇਆ ਹੁੰਦਾ ਬਲੌਗ ਸਾਡਾ ਸੈਰ ਕਰਦੇ ਦਾ, ਪਰ ਮੈਂ ਕਿਹਾ ਚੱਲ ਅੱਜ ਵੀ ਬਲੌਗ ਬਣਾ ਲੈਂਦੇ ਸੈਰ ਕਰਦੇ ਦਾ, ਹੈ ਨਾ। ਕਦੇ ਕਦੇ ਬਣਾਉਂਦੇ ਆ ਬਲੌਗ ਰਾਤ ਨੂੰ ਅਸੀਂ ਸੈਰ ਕਰਦੇ ਦਾ।
ਮੰਮਾ, ਤੂੰ ਤਾਂ ਹੋ।
ਮੈਂ ਕੌਣ ਆ? ਮੈਂ ਭੂਤ ਆ।
ਭੂਤ ਨਹੀਂ ਆ।
ਭੂਤ ਨਹੀਂ, ਸੱਚੀ ਭੂਤ ਨਹੀਂ ਆ ਮੈਂ।
ਤੂੰ ਨਹੀਂ ਖਾਣਾ ਮੰਮਾ ਨੇ।
ਮੰਮਾ ਹੈ। ਇੱਕ ਮਿੰਟ, ਉਰੇ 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 ਉਰੇ, ਪਿੱਛੇ ਆ, ਪਿੱਛੇ ਆ। ਵੀਰੇ, ਉਹਦੇ ਨਾਲ ਫੋਨ ਫੋਨ ਚੱਕਿਆ ਗਿਆ? ਸੱਚੀ ਚੱਕਿਆ ਗਿਆ? ਕਦੋਂ?
ਹੋ ਗਏ ਤਿੰਨ ਚਾਰ ਦਿਨ।
ਅੱਛਾ, ਮੈਨੂੰ ਰਾਤ ਉੱਪਰ ਵਾਲਿਆਂ ਨੇ ਦੱਸਿਆ, ਕਿਰਾਏਦਾਰਾਂ ਨੇ, ਕਹਿੰਦੇ ਵੀ ਉਹਨਾਂ ਦਾ ਆਪਣਾ ਨਾਮ ਲੈ ਰਿਹਾ ਸੀ, ਕਹਿੰਦਾ ਉਹਨਾਂ ਦੇ ਚੋਰੀ ਹੋ ਗਈ। ਯਕੀਨ ਜਿਹਾ ਨਹੀਂ ਆਇਆ। ਮੈਂ ਕੱਲ ਵੀ ਆ ਕੇ ਗਈ ਢਾਬੇ ਤੇ, ਮੈਨੂੰ ਦੱਸਿਆ ਨਹੀਂ ਕਿਸੇ ਨੇ ਵੀ ਚੋਰੀ ਹੋ ਗਈ ਆ।
ਰਾਤ ਨੂੰ ਜਾਂਦਾ ਤਿੰਨ ਦਿਨ ਹੋ ਗਏ।
ਫੋਨ ਕਰਨੇ ਸੀ?
ਹਾਂਜੀ।
ਫੋਨ ਕਰਨੇ ਸੀ?
ਫੋਨ ਦੋ ਚੱਕੇ ਗਏ।
ਪੈਸੇ ਪੂਸੇ ਤਾਂ ਨਹੀਂ ਕੋਈ ਚੱਕਿਆ?
ਪੰਦਰਾਂ ਹਜ਼ਾਰ ਰੁਪਏ ਸੀਗਾ।
ਅੱਛਾ, ਪੈਸੇ ਵੀ ਲੈ ਗਏ। ਤੁਸੀਂ ਕਿੱਥੇ ਸੀ ਸਾਰੇ ਜਦੋਂ ਚੋਰੀ ਹੋਈ ਆ?
ਨਹੀਂ, ਇਹ ਪਤਾ ਨੀ ਲੱਗਿਆ ਉਸ
ਇਹ ਵੀ ਪੰਗਾ ਦੱਸ। ਰਾਤ ਨੂੰ ਸੌਣਾ ਵੀ ਔਖਾ ਹੋ ਗਿਆ। ਚਲ ਆ ਕੁੜੀ।
ਦੀਪਕ ਢਾਬੇ ਵਾਲਿਆਂ ਦੇ ਪਰਸੋਂ ਚੋਰੀ ਹੋ ਗਈ ਵਿਚਾਰਿਆਂ ਦੇ। ਮੈਨੂੰ ਨਾ ਰਾਤ ਉੱਪਰ ਵਾਲੇ ਆਪਣੇ ਕਿਰਾਏਦਾਰਾਂ ਨੇ ਦੱਸਿਆ, ਕਹਿੰਦੇ ਉਹਨਾਂ ਨੇ ਚੋਰੀ ਹੋ ਗਈ। ਮੈਨੂੰ ਸਪੈਸ਼ਲ ਬੁਲਾਇਆ ਰਾਤ ਉਹਨਾਂ ਨੇ ਉੱਪਰ, ਬੁਲਾ ਕੇ ਮੈਨੂੰ ਕਹਿੰਦੇ ਉਹਨਾਂ ਦੇ ਚੋਰੀ ਹੋ ਗਈ ਆ। ਮੈਨੂੰ ਯਕੀਨ ਜਿਹਾ ਨਹੀਂ ਆਇਆ। ਕੱਲ੍ਹ ਦੁਪਹਿਰੇ ਮੈਂ ਢਾਬੇ 'ਤੇ ਇਹਨਾਂ ਦੇ ਰੋਟੀ ਲੈਣ ਆਈ ਸੀਗੀ ਤੇ ਇਹਨਾਂ ਨੇ ਮੈਨੂੰ ਦੁਪਹਿਰੇ ਵੀ ਨਹੀਂ ਦੱਸਿਆ ਗਾ ਵੀ ਚੋਰੀ ਹੋ ਗਈ ਆ। ਵੀ ਮੈਨੂੰ ਮੈਂ ਕਿਹਾ ਵੀ ਚੱਲ ਹੁਣ ਲੰਘੀ ਜਾਂਦੀ ਆ, ਮੁੰਡਾ ਸਾਹਮਣੇ ਬੈਠਾ ਸੀ ਉਹਨਾਂ ਦਾ, ਚੰਗਾ ਜਿਹਾ ਨਹੀਂ ਲੱਗਦਾ। ਮੈਂ ਕਿਹਾ ਚੱਲ ਪੁੱਛ ਲੈਂਦੀ ਹਾਂ। ਸੁੱਤੇ ਪਏ ਸੀ, ਅੰਦਰੋਂ ਕੁੰਡੇ ਕੰਡੇ ਲਾ ਕੇ ਉੱਤੋਂ ਦੀ ਕੋਠੇ ਤੋਂ ਦੀ ਚੜ੍ਹ ਕੇ ਨਾ ਚੋਰ ਅੰਦਰ ਉਤਰ ਕੇ, ਅੰਦਰ ਉਤਰ ਕੇ ਦੋ ਮੋਬਾਇਲ ਤੇ ਪੰਦਰਾਂ ਹਜ਼ਾਰ ਰੁਪਏ ਢਾਬੇ ਚੋਂ ਕੱਢ ਕੇ ਲੈ ਗਏ ਨੇ। ਉਹ ਮੌਂਟੀ ਮਾਂਟੀ ਦਾ ਵੀ ਹੈ ਨਾ ਗੇਟ ਸਵਾਰ ਕੇ ਲਾ ਕੇ ਪੈਣਾ ਚਾਹੀਦਾ। ਇਹਨਾਂ ਨੇ ਮੌਂਟੀ ਦਾ ਗੇਟ ਨਹੀਂ ਲਾਇਆ ਹੋਣਾ, ਮੌਂਟੀ ਰਾਹੀਂ ਅੰਦਰ ਆ ਗਏ। ਸ਼ੁਕਰ ਕਰੋ ਵੀ ਜੀ ਸਹੀ ਸਲਾਮਤ ਰਹੇ ਨਾ, ਜੀਆਂ ਨੂੰ ਨਹੀਂ ਕੁਛ ਹੋ ਗਿਆ। ਫੋਨ ਪੈਸੇ ਤਾਂ ਚੱਲ ਬੰਦਾ ਫਿਰ ਵੀ ਕਮਾ ਲੈਂਦਾ, ਇਹਨਾਂ ਦਾ ਕੀ ਆ। ਇੰਨਾ ਵੀ ਪਰਿਵਾਰ ਸਹੀ ਸਲਾਮਤ ਆ। ਮੈਨੂੰ ਵੀ ਰਾਤ ਉੱਪਰ ਵਾਲੇ ਆਪਣੇ ਕਿਰਾਏਦਾਰਾਂ ਨੇ ਦੱਸਿਆ ਨਹੀਂ, ਮੈਨੂੰ ਪਤਾ ਨਹੀਂ ਸੀ ਚੱਲਿਆ।